ਸਕਰੀਨ ਦੇ ਉੱਤੇ ਤੁਸੀਂ ਇੱਕ ਪੀਲਾ ਸੂਟ ਪਾਈ ਮਹਿਲਾ ਤੇ ਨਾਲ ਇੱਕ ਬੱਚੀ ਤੇ ਇੱਕ ਵਿਅਕਤੀ ਨਜ਼ਰ ਆ ਰਿਹਾ। ਤਾਂ ਦੱਸ ਦਈਏ ਕਿ ਇਸ ਔਰਤ ਦੇ ਨਾਲ ਕੁਝ ਅਜਿਹਾ ਵਾਪਰ ਗਿਆ, ਜਿਸ ਤੋਂ ਬਾਅਦ ਇਹਨਾਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ। ਮਾਮਲਾ jalandhar ਦੇ ਗੁਰਾਇਆ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਕਿ ਲੁੱਟਾਂ ਖੋਹਾਂ ਦਿਨ ਪ ਦਿਨ ਵਧਦੀਆਂ ਜਾ ਰਹੀਆਂ ਨੇ। ਤਾਂ ਉੱਥੇ ਹੀ ਪਿੰਡ ਢੰਡਾ ਤੋਂ ਇੱਕ ਮਹਿਲਾ ਦੇ ਨਾਲ ਲੁੱਟ ਦੀ ਵਾਰਦਾਤ ਸਾਹਮਣੇ ਆਈ ਹੈ, ਜਿੱਥੋਂ ਕਿ ਇੱਕ ਔਰਤ ਪਾਸੋਂ ਲੁਟੇਰੇ ਉਸ ਦੀਆਂ ਸੋਨੇ ਦੀਆਂ ਵਾਲੀਆਂ ਖੋਹ ਕੇ ਫਰਾਰ ਹੋ ਗਏ, ਜਿਸ ਸੰਬੰਧੀ ਇਸ ਪੀੜਤ ਪਰਿਵਾਰ ਨੇ ਜਾਣਕਾਰੀ ਦਿੱਤੀ ਹੈ ਕਿ ਕਿਵੇਂ ਉਹਨਾਂ ਦੇ ਨਾਲ ਇਹ ਲੁੱਟ ਖੋਹ ਦੀ ਘਟਨਾ ਹੋਈ ਹੈ।
ਢੰਡਾ।
ਅੱਛਾ, ਕੀ ਗੱਲ ਹੋਈ?
ਅਸੀਂ ਆਉਂਦੇ ਸੀਗੇ ਗੁਰਾਇਆਂ ਤੋਂ, ਤਾਂ ਮੈਂ ਜਦੋਂ ਆਈ ਆ ਤਾਂ ਬੋਪਾ ਰਾਈ ਨਹਿਰ ਦੇ ਕੋਲ ਮੇਰੀਆਂ ਪਿੱਛੇ ਆ ਕੇ ਬਾਲੀਆਂ ਲਾਹ ਕੇ ਲੈ ਗਏ।
ਹਾਂ। ਹੂੰ। ਕਿੰਨੇ ਕਾਹਤੇ ਆਏ ਸੀਗੇ?
ਬਾਈਕ ਤੇ ਸੀਗੇ, ਦੋ ਜਾਣੇ ਸੀਗੇ।
ਮੂੰਹ ਬੰਨੇ ਸੀਗੇ?
ਨਹੀਂ, ਮੂੰਹ ਨਹੀਂ ਬੰਨੇ ਸੀ। ਇੱਕ ਮੁੰਡੇ ਨੇ ਰੈੱਡ ਕਲਰ ਦਾ ਪਰਨਾ ਲੈ ਆਇਆ ਸੀ, ਉਹ ਗਲ 'ਚ ਪਾਇਆ ਸੀ, ਬਾਲੀਆਂ ਲਾਹ ਕੇ ਉਹਨੇ ਮੂੰਹ ਢੱਕ ਲਿਆ ਵੀ।
ਅੱਛ ਇਹ ਵਾਲੀ ਸੋਨੇ ਦੇ ਸੀਗੇ?
ਹਾਂਜੀ, ਸੋਨੇ ਦੀਆਂ ਸੀਗੀਆਂ। 60 50-60 ਹਜ਼ਾਰ ਦੀਆਂ ਮੇਰੀਆਂ ਬਾਲੀਆਂ ਸੀਗੀਆਂ।
ਠੀਕ, ਪੁਲਿਸ ਨੂੰ ਦੱਸਤਾ ਜੀ?
ਹਾਂਜੀ, ਦੱਸ ਜਾਂਦਾ।
ਕੀ ਕਹਿੰਦੇ?
ਉਹ ਕਹਿੰਦੇ ਅਸੀਂ ਐਕਸ਼ਨ ਲਵਾਂਗੇ।
ਠੀਕ।
ਕੰਪਲੇਂਟ ਕਰਵਾਈ ਆ ਉਹਨਾਂ ਨੇ।
ਖੈਰ ਦੱਸ ਦਈਏ ਕਿ ਪੀੜਤ ਪਰਿਵਾਰ ਦੇ ਵੱਲੋਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਦੇ ਦਿੱਤੀ ਹੈ, ਪਰ ਦੇਖਿਆ ਜਾਵੇ ਤਾਂ ਦਿਨ ਦਿਹਾੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ। ਕਿਸੇ ਪਾਸੇ ਵੀ ਲੋਕ ਸੁਰੱਖਿਅਤ ਨਹੀਂ ਜਾਪਦੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।